ਇੱਕ ਦੋ ਹੀ ਹੁੰਦੇ ਨੇ ਸਰ, ਹੋਰ ਜ਼ਿਆਦਾ ਇੱਕ ਦੋ ਹੀ ਹੁੰਦੇ ਨੇ ਕਿਹੜਾ।
ਹਾਂਜੀ, ਸਾਰੇ ਕੇਕਾਂ 'ਚ ਹੁੰਦੇ ਫਿਰ ਤਾਂ ਇੱਕ ਦੋ ਜੀ।
ਗੱਲ ਦਾ ਜਵਾਬ ਦਾ ਸਾਰਿਆਂ ਚ ਨਿਕਲ ਜਾਂਦੇ।
नहीं, कोई गलती ना लो, बादाम की वजह से सर पड़ गया होगा, और तो नहीं है सर।
ਬੱਚੇ ਨੇ ਖਾਧਾ ਹੋਇਆ ਫਿਰ।
ਨਹੀਂ, ਇੱਕ ਦੋ ਕੇ ਮਤਲਬ ਤੁਸੀਂ ਕਹਿੰਦੇ ਇੱਕ ਦੋ ਹੀ
ਹਾਂ,
नहीं नहीं, ये नहीं कह रहे सर, कह रहे
ਹੁੰਦੇ ਆ, ਮਤਲਬ ਗਿਫਟ 'ਚ ਦਿੰਦੇ ਹੋ ਤੁਸੀਂ?
ਨਹੀਂ, ਗਿਫਟ ਤੇ ਨਹੀਂ ਕਹਿ ਰਹੇ ਤੈਨੂੰ।
कि
ਗਿਫਟ 'ਚ ਦਿੰਦੇ ਹੋ ਮਤਲਬ ਕਾਕਰੌਚ ਤੁਸੀਂ?
वो नहीं है सर कहीं भी। वाली दूसरा क्या कर लो ना सर, कुछ
ਨਹੀਂ, ਕਿਉਂ ਦੂਜਾ ਲਈਏ? ਕੀ ਸਫਾਈ ਹੈ?
वो गलती ना लो, कहीं चला गया होगा सर।
ਕਿਉਂ?
ਬੱਚੇ ਨੂੰ ਖਾ ਕੇ ਗਏ।
ਮੈਂ ਆਇਆ, ਕੀ ਗੱਲ ਕਰੀ ਸੀ ਤੇਰੇ ਨਾਲ?
जी जी
ਮੈਂ ਕਿਹਾ ਮੈਨੂੰ ਫਰੈਸ਼ ਤੇ ਵਧੀਆ ਕੇਕ ਚਾਹੀਦਾ, ਇੱਕੋ ਹੀ ਗੱਲ ਕਰੀ ਨਾ।
जी। नहीं सर बना नहीं, वही बढ़िया हम दिए सर, लेकिन कब हमको क्या पता अंदर क्या चले।
ਤੈਨੇ ਕਿਹਾ ਆਹ ਵਧੀਆ ਨੇ, ਲੈ ਲਓ। ਆਹ ਹੁਣ ਦੇਖ, ਆਹ ਕਾਕਰੌਚ ਹੈ ਤੇਰੇ ਸਾਹਮਣੇ ਹੈਗਾ।
जी जी। तो डिलीवरी को दूसरा जो कहोगे वो सर करने के लिए तैयार, पैसे डबल नहीं।
ਨਹੀਂ, ਮੈਨੂੰ ਨਹੀਂ ਕੇਕ ਕੂਕ ਨਹੀਂ ਚਾਹੀਦਾ, ਬੱਚਾ ਖਾ ਰਿਹਾ ਸੀਗਾ।
जी जी।
ਬੱਚੇ ਸੀ ਛੋਟਾ ਵੀ 2 ਸਾਲ ਦਾ ਬੱਚਾ, ਉਹ ਖਾ ਰਿਹਾ ਸੀ।
ਹਾਲੇ ਹੋਰ ਹੈ, ਆਜਾ ਆਜਾ, ਹੋਰ ਦਿਖਾਵਾਂ।
ਹਲੇ ਹੋਰ ਚੈੱਕ ਕਰੋ।
ਤਾਂ ਕੇਕ ਦੇ ਵਿੱਚੋਂ ਕਾਕਰੌਚ ਮਿਲਿਆ। ਪਰਿਵਾਰ ਕੇਕ ਲੈ ਕੇ ਘਰੇ ਗਿਆ ਸੀ, ਪਰ ਜਦੋਂ ਕੇਕ ਕੱਟਿਆ ਤਾਂ ਉੱਥੇ ਚਾਕਲੇਟ ਦੀ ਜਗ੍ਹਾ ਤੇ ਵਿੱਚੋਂ ਮਰਿਆ ਹੋਇਆ ਕਾਕਰੌਚ ਮਿਲਦਾ ਹੈ। ਜਦੋਂ ਪਰਿਵਾਰ ਦੇ ਜੀਆਂ ਨੇ ਕਾਕਰੌਚ ਵੇਖਿਆ, ਤੁਸੀਂ ਸੋਚੋ ਅੱਗੋਂ ਉਹਨਾਂ ਦਾ ਰਿਐਕਸ਼ਨ ਕੀ ਹੋਵੇਗਾ, ਕਿਉਂਕਿ ਅਕਸਰ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਹੈਰਾਨ ਅਤੇ ਪਰੇਸ਼ਾਨ ਕਰ ਦਿੰਦੀਆਂ। ਮਾਮਲਾ ਪਟਿਆਲਾ ਦਾ ਹੈ, ਕੋਈ ਛੋਟੀ ਮੋਟੀ ਬੇਕਰੀ ਦਾ ਇਹ ਕੇਕ ਨਹੀਂ, ਬਲਕਿ ਸਾਨੀ ਬੇਕਰੀ ਦਾ ਇਹ ਕੇਕ ਹੈ ਜੋ ਕਾਫੀ ਜ਼ਿਆਦਾ ਮਸ਼ਹੂਰ ਹੈ। ਤੇ ਜਦੋਂ ਪਰਿਵਾਰਕ ਜੀਆਂ ਦੇ ਵੱਲੋਂ ਦੁਕਾਨ ਤੇ ਕੇਕ ਲਿਆਂਦਾ ਗਿਆ ਕਿ ਭਾਈ ਤੁਹਾਡੇ ਕੇਕ ਦੇ ਵਿੱਚੋਂ ਤਾਂ ਕਾਕਰੌਚ ਨਿਕਲਿਆ, ਤਾਂ ਦੁਕਾਨ ਵਾਲੇ ਜਿਹੜੇ ਹੁੰਦੇ ਨੇ ਮੰਨਣ ਨੂੰ ਬਿਲਕੁਲ ਤਿਆਰ ਨਹੀਂ ਹੁੰਦੇ। ਤੇ ਅੰਤ ਦੇ ਵਿੱਚ ਜਦੋਂ ਵੀਡੀਓ ਬਣਦੀ ਹੈ, ਜੇ ਮੰਨਦੇ ਵੀ ਹੈ ਤਾਂ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਕੋਈ ਗੱਲ ਨਹੀਂ, ਇੱਕ ਅੱਧਾ ਹੀ ਹੈ। ਤਾਂ ਅੱਗੋਂ ਦੁਕਾਨਦਾਰ ਨੂੰ ਉਹ ਸ਼ਖਸ ਕਹਿੰਦਾ ਕਿ ਅੱਛਾ, ਇੱਕ ਅੱਧਾ ਜਿਹੜਾ ਹੈਗਾ ਤੁਸੀਂ ਗਿਫਟ ਦੇ ਵਿੱਚ ਦੇਣਾ ਹੈ। ਪਹਿਲਾਂ ਪੂਰਾ ਵੀਡੀਓ ਦੇਖੋ, ਸੁਣੋ ਅਤੇ ਫਿਰ ਉਸ ਤੋਂ ਬਾਅਦ ਆਪਾਂ ਪ੍ਰਸ਼ਾਸਨ ਦਾ ਬਿਆਨ ਵੀ ਤੁਹਾਨੂੰ ਸੁਣਾਵਾਂਗੇ।
ਇੱਕ ਦੋ ਹੀ ਹੁੰਦੇ ਨੇ ਸਰ, ਹੋਰ ਜ਼ਿਆਦਾ ਇੱਕ ਦੋ ਹੀ ਹੁੰਦੇ ਨੇ ਕਿਹੜਾ।
ਹਾਂਜੀ, ਸਾਰੇ ਕੇਕਾਂ 'ਚ ਹੁੰਦੇ ਫਿਰ ਤਾਂ ਇੱਕ ਦੋ ਜੀ।
ਗੱਲ ਦਾ ਜਵਾਬ ਦਾ ਸਾਰਿਆਂ ਚ ਨਿਕਲ ਜਾਂਦੇ।
नहीं, कोई गलती ना लो, बादाम की वजह से सर पड़ गया होगा, और तो नहीं है सर।
ਬੱਚੇ ਨੇ ਖਾਧਾ ਹੋਇਆ ਫਿਰ।
ਨਹੀਂ, ਇੱਕ ਦੋ ਕੇ ਮਤਲਬ ਤੁਸੀਂ ਕਹਿੰਦੇ ਇੱਕ ਦੋ ਹੀ
ਹਾਂ,
नहीं नहीं, ये नहीं कह रहे सर, कह रहे
ਹੁੰਦੇ ਆ, ਮਤਲਬ ਗਿਫਟ 'ਚ ਦਿੰਦੇ ਹੋ ਤੁਸੀਂ?
ਨਹੀਂ, ਗਿਫਟ ਤੇ ਨਹੀਂ ਕਹਿ ਰਹੇ ਤੈਨੂੰ।
कि
ਗਿਫਟ 'ਚ ਦਿੰਦੇ ਹੋ ਮਤਲਬ ਕਾਕਰੌਚ ਤੁਸੀਂ?
वो नहीं है सर कहीं भी। वाली दूसरा क्या कर लो ना सर, कुछ
ਨਹੀਂ, ਕਿਉਂ ਦੂਜਾ ਲਈਏ? ਕੀ ਸਫਾਈ ਹੈ?
वो गलती ना लो, कहीं चला गया होगा सर।
ਕਿਉਂ?
ਬੱਚੇ ਨੂੰ ਖਾ ਕੇ ਗਏ।
ਮੈਂ ਆਇਆ, ਕੀ ਗੱਲ ਕਰੀ ਸੀ ਤੇਰੇ ਨਾਲ?
जी जी
ਮੈਂ ਕਿਹਾ ਮੈਨੂੰ ਫਰੈਸ਼ ਤੇ ਵਧੀਆ ਕੇਕ ਚਾਹੀਦਾ, ਇੱਕੋ ਹੀ ਗੱਲ ਕਰੀ ਨਾ।
जी। नहीं सर बना नहीं, वही बढ़िया हम दिए सर, लेकिन कब हमको क्या पता अंदर क्या चले।
ਤੈਨੇ ਕਿਹਾ ਆਹ ਵਧੀਆ ਨੇ, ਲੈ ਲਓ। ਆਹ ਹੁਣ ਦੇਖ, ਆਹ ਕਾਕਰੌਚ ਹੈ ਤੇਰੇ ਸਾਹਮਣੇ ਹੈਗਾ।
जी जी। तो डिलीवरी को दूसरा जो कहोगे वो सर करने के लिए तैयार, पैसे डबल नहीं।
ਨਹੀਂ, ਮੈਨੂੰ ਨਹੀਂ ਕੇਕ ਕੂਕ ਨਹੀਂ ਚਾਹੀਦਾ, ਬੱਚਾ ਖਾ ਰਿਹਾ ਸੀਗਾ।
जी जी।
ਬੱਚੇ ਸੀ ਛੋਟਾ ਵੀ 2 ਸਾਲ ਦਾ ਬੱਚਾ, ਉਹ ਖਾ ਰਿਹਾ ਸੀ।
ਹਾਲੇ ਹੋਰ ਹੈ, ਆਜਾ ਆਜਾ, ਹੋਰ ਦਿਖਾਵਾਂ।
ਹਲੇ ਹੋਰ ਚੈੱਕ ਕਰੋ।
ਸਰ, 15 ਦਿਨ ਤੇ ਤਿੰਨ ਦੁਕਾਨਾਂ ਦੇ ਨਾ ਵੀਡੀਓ ਵਾਇਰਲ ਹੋਈ ਹੈ। ਇੱਕ ਤੇ ਲਗਭਗ 80 ਸਾਲ ਦੀ ਲੇਡੀਜ਼ ਮਹਿਲਾ ਜਿਹੜੀ ਬਿਮਾਰ ਹੋਈ ਹੈ, ਉਹਨੂੰ ਹਸਪੀਟਲ ਐਡਮਿਟ ਕੀਤਾ ਗਿਆ ਆਈਸਕ੍ਰੀਮ ਨਾਰਾਇਣ ਚੱਕੀ ਤੋਂ। ਇੱਕ ਸਰ ਪੰਜਾਬ ਮੇਲ ਹੋਟਲ ਰੈਸਟੋਰੈਂਟ ਹੈ, ਉੱਥੇ ਪਨੀਰ ਵਿੱਚੋਂ ਹੱਡੀ ਨਿਕਲੀ ਗਈ। ਤੇ ਅੱਜ ਕੇ ਸਾਨੀ ਦੀ ਲੇਟੈਸਟ ਹੈ ਜਿਹੜੀ, ਅੱਜ ਕੇ ਸਾਨੀ ਵਿੱਚੋਂ ਕੇਕ ਲੈ ਕੇ ਗਏ ਸੀ ਰਾਤ ਨੂੰ ਕੋਈ, ਤੇ ਉਹਦੇ ਵਿੱਚੋਂ ਕਾਕਰੌਚ ਨਿਕਲਿਆ। ਸਰ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ?
ਜਿਹੜੇ ਤਾਂ ਤੁਸੀਂ ਮਾਤਾ ਜੀ ਦੀ ਗੱਲ ਕਰ ਰਹੇ ਹੋ, ਜਿਹਨਾਂ ਨੂੰ ਤੁਸੀਂ ਖੂਨ ਦੀ ਉਲਟੀਆਂ ਕਰ ਰਹੇ ਹੋ, ਉਹ ਤਾਂ ਵਜ੍ਹਾ ਕਾਰਨ ਕੋਈ ਹੋਰ ਸੀ, ਉਹ ਆਪਾਂ ਨਹੀਂ ਡਿਸਕਸ ਕਰਦੇ। ਜਿਹੜੇ ਤੁਸੀਂ ਹੁਣ ਦੋ ਹੋਰ ਮੇਰੇ ਕੋਲ ਤੁਸੀਂ ਧਿਆਨ 'ਚ ਲੈ ਕੇ ਆ ਰਹੇ, ਮੈਨੂੰ ਦਾ ਇਹਨਾਂ ਬਾਰੇ ਮੈਨੂੰ ਧਿਆਨ 'ਚ, ਮੇਰੇ ਨੌਲੇਜ ਮੇਰੇ 'ਚ ਨਹੀਂ ਹੈਗੀਆਂ ਸੀਗੀਆਂ ਗੱਲਾਂ। ਤੁਸੀਂ ਕਾਈਂਡਲੀ ਉਹ ਮੈਨੂੰ ਵੀਡੀਓਜ਼ ਵੀ ਮੈਨੂੰ ਫੋਰਵਰਡ ਕਰ ਦਿਓ ਔਰ ਮੈਨੂੰ ਜੇ ਕੋਈ ਲਿਖਤੀ ਰੂਪ 'ਚ ਕੋਈ ਚੀਜ਼ ਮੈਨੂੰ ਆਉਂਦੀ ਤਾਂ ਮੈਂ ਇਹਨਾਂ ਜਿਹੜੇ ਜਿੱਥੋਂ ਵੀ ਇਹ ਹੋਈ ਹੈ, ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਕਾਰਵਾਈ ਕਰਾਂਗੇ।
ਕਿਉਂਕਿ ਸਰ, ਇੱਕ ਗਰਮੀ ਦਾ ਵੀ ਮੌਸਮ ਹੈਗਾ, ਕੋਈ ਕੀ ਇਨਫੈਕਸ਼ਨ ਵੀ ਹੁੰਦੀ ਹੈ, 100 ਬਿਮਾਰੀਆਂ ਹੁੰਦੀਆਂ, ਲੇਕਿਨ ਹੁਣ ਇਦਾਂ ਦੇ ਵੀਡੀਓ ਵਾਇਰਲ ਹੁੰਦੇ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਕਿੱਦਾਂ ਦੀ ਟੀਮ ਗਠਿਤ ਕਰਨਾ ਚਾਹੁੰਦੇ ਹੋ?
ਨਹੀਂ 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 ਨਹੀਂ, ਬਿਲਕੁਲ ਜੀ, ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਕਾਈਂਡਲੀ ਪਲੀਜ਼ ਸਾਨੂੰ ਤੁਸੀਂ ਇਨ ਰਾਈਟਿੰਗ ਸਾਨੂੰ ਸਾਡੇ ਦਫ਼ਤਰ 'ਚ ਸਾਨੂੰ ਪ੍ਰੋਵਾਈਡ ਕਰ ਦਿਆ ਕਰੋ। ਅਤੇ ਦੂਜਾ ਜਿਹੜਾ ਜੇ ਕੋਈ ਇਹੋ ਜਿਹੀ ਕੋਈ ਮੈਂ ਜਿਹੜੇ ਆਪਣੇ ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ ਔਰ ਜੋ ਵੀ ਤੁਹਾਨੂੰ ਇੰਤਜ਼ਾਮ ਕਰਨੇ ਚਾਹੀਦੇ ਹੈ ਕਲੈਨਲੀਨੈਸ ਹਾਈਜੀਨ ਵਾਸਤੇ, ਉਹ ਜ਼ਰੂਰ ਕਰਦੇ ਰਿਹਾ ਕਰੋ।
ਲੇਕਿਨ ਸਰ, ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋਏ, ਲੇਕਿਨ ਇਹਨਾਂ ਨੂੰ ਸਿਵਲ ਸਰਜਨ ਜਾਂ ਹੈਲਥ ਡਿਪਾਰਟਮੈਂਟ ਦਾ ਕੋਈ ਡਰ ਨਹੀਂ ਹੈ, ਕਿਉਂਕਿ ਜਿਹੜਾ ਨਾਰਾਇਣ ਚੱਕੀ ਦੀ ਗੱਲ ਕੀਤੀ ਹੈ, ਉਹ ਭਲੇ ਹੁਣ ਜਿਹੜਾ ਦੂਜੀ ਹੋ ਗਿਆ, ਲੇਕਿਨ ਇਹ ਪਹਿਲਾਂ ਵੀ ਇੱਕ ਵਾਰ ਵੀਡੀਓ ਵਾਇਰਲ ਹੋਈ ਸੀ ਇੱਥੇ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ। ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
Sahni bakery ਜਿਹੜੇ ਜੀ ਵੀਡੀਓ ਵਾਇਰਲ, ਇਹਦੇ ਉੱਪਰ ਐਕਸ਼ਨ ਕੀਤਾ ਜਾਊਗਾ ਤੁਹਾਡੇ ਵੱਲੋਂ?
ਹਾਂਜੀ।
ਸਾਹਨੀ ਬੇਕਰੀ ਉੱਪਰ ਜਿਹੜਾ ਜੀ ਵੀਡੀਓ ਵਾਇਰਲ ਹੋਈ ਹੈ ਲਾਹੌਰੀ ਕੇਕ ਸਾਹਨੀ ਦੀ, ਉਹਦੇ ਉੱਪਰ ਤੁਹਾਡੇ ਕੋਲ ਚੈਕਿੰਗ ਕੀਤੀ ਜਾਊ?
ਹਾਂਜੀ, ਮੇਰੇ ਕੋਲ ਚੈਕਿੰਗ ਵੀ ਕਰਾਂਗੇ, ਸਾਡੇ ਕੋਲ ਕੋਈ ਲਿਖਤੀ ਰੂਪ 'ਚ ਕੁਛ ਆਏਗਾ, ਅਸੀਂ ਉਹ ਵੀ ਦੇਖਾਂਗੇ।